ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ ਬਤਾਲਮੀ ਚੱਲੀ ਗੁਰੂ ਸੱਚੇ ਪਾਤਸ਼ਾਹ ਜਮਨਾ ਕਿਨਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਥਾ ਕਰੀ ਸ਼ਬਦ ਦਾ ਪ੍ਰਸੰਗ ਆਇਆ ਪਰ ਤ੍ਰਿਏ ਰੂਪ ਨ ਪੇਕੇ ਨੇਤਰ ਸਾਧਕੀ ਕਹਿਲ ਸਤ ਸੰਗ ਹੇਤ ਇਹੇ ਬਚਨ ਸੁਣ ਕੇ ਦੋ ਸਿੱਖ ਖੜੇ ਹੋ ਗਏ ਹੇ ਗੁਰੂ ਜੀ ਸੰਗ ਕੁ ਸੰਗ ਦੇ పాਪੋ ਬਖਸ਼ ਲੋ ਜੀ ਤਾਂ ਬਚਨ ਹੋਇਆ ਸੱਚ ਕਹੋ ਤਾਂ ਬਖਸ਼ੇ ਜਾਵਾਂਗੇ ਇੱਕ ਨੇ ਕਿਹਾ ਮੈਂ ਬ੍ਰਾਹਮਣੀ ਵਿਧਵਾ ਸੀ ਉਸ ਨੂੰ ਆਪਣੇ ਘਰ ਲੈ ਆਂਦਾ ਤੇ ਦੂਜੇ ਨੇ ਕਿਹਾ ਜੀ ਮੈਂ ਨੈਣ ਆਪਣੇ ਘਰ ਆਂਦੀ ਹੈ ਅਬਚਨ ਹੋਇਆ ਸਿੱਕੋ ਤੁਸੀਂ ਕਿਸ ਦਾ ਕੁਸੰਗ ਕੀਆ ਹੈ ਗੁਰੂ ਜੀ ਭਾਗਵਤ ਦੀ ਕਥਾ ਪੰਡਿਤ ਸੇ ਕਰਾਈ ਸੀ ਉਸ ਤੋਂ ਸੁਣਿਆ ਸੀ ਦਾੰਤਾ ਦਾ ਗੁਰੂ ਸ਼ੁਕਰ ਦੀ ਬੇਟੀ ਜਿਸ ਦਾ ਦੇਵਜਾਨਤੀ ਨਾਮ ਸੀ ਪਾਂਡਵਾਂ ਦੇ ਵੱਡਿਆਂ ਛਤਰੀਆਂ ਉਸ ਨੂੰ ਗ੍ਰਹਿਣ ਕੀਤਾ ਸੀ ਉਸ ਤੋਂ ਪਾਂਡੋ ਰਾਜੇ ਸ਼ੁੱਕਰ ਬ੍ਰਾਹਮਣ ਦੇਵਤੇ ਹੋਏ ਜਦ ਇਹ ਬਾਤ ਸੁਣੀ ਤਬ ਮੇਰਾ ਮਨ ਨਿਰਭੈ ਹੋਇਆ ਨਾਲੇ ਕਥਾ ਵਿੱਚੋਂ ਅਸਾ ਸੁਣਿਆ ਸੀ ਜਦ ਇਸਤਰੀ ਮਨੁੱਖ ਦਾ ਪੱਲਾ ਫੜੇ ਔਰ ਉਸ ਕੋ ਪੁਰਸ਼ ਗ੍ਰਹਿਣ ਨਾ ਕਰੇ ਤਾਂ ਬ੍ਰਹਮ ਹੱਤਿਆ ਦਾ ਪਾਪ ਹੈ ਇੱਕ ਰੋਜ਼ ਇਸ ਬ੍ਰਾਹਮਣੀ ਨੇ ਤੇ ਨੈਣ ਨੇ ਸਾਡਾ ਪੱਲਾ ਪਕੜਿਆ ਸੀ इसी पाप से डर कर ग्रहण किया सी मैं लिहाज के मारे यह कर्म किया है खालसा जी विधवा स्त्री जब ग्रहण करो चादर पा के आनंद पढ़ा के गुरु ग्रंथ साहिब जी के सम्मुख बैठ के करा प्रसाद करा के अरदासा सोध के फिर अंगीकार करो तब राज डंड तरम डंड से बचोगे इतनी वार्ता सुनकर एक सिंह बोल उठिया महाराज ਮੈਨੂੰ ਵੀ ਬਖਸ਼ੋ ਮੈਂ ਕਾਮ ਦੇ ਵਸ ਹੋਆ ਹੋਆ ਹਰੀਜਨ ਇਸਤਰੀ ਨੂੰ ਅੰਗੇਕਾਰ ਕੀਤਾ ਹੈ ਸਾਹਿਬਾ ਬਚਨ ਕੀਤਾ ਕਾਮ ਦੇ ਵਸ ਹੋ ਕੇ ਆਪਣਾ ਧਰਮ ਛੋੜਨਾ ਅੱਛਾ ਨਹੀਂ ਕੀਤਾ ਪਰ ਅੱਛਾ ਤੇਰੀ ਔਲਾਦ ਮਜਬੀ ਸਿੰਘ ਪੈਦਾ ਹੋਵੇਗੀ ਗੁਰੂ ਕੀ ਸੇਵਾ ਕਰੇਗੀ ਝਾੜੂ ਦੇਵੇਗੀ ਸੰਤਾ ਦੇ ਚਰਨ ਧੂਰ ਨਾਲ ਤੇਰੀ ਗਤੀ ਹੋਵੇਗੀ ਅੱਗੇ ਤੋਂ ਇਸ ਦਾ ਸੰਗ ਛੱਡ ਦੇ ਤੇ ਗੁਰਾਂ ਦੇ ਮਨਮੁਖ ਖੜਾ ਹੋ ਕੇ ਬਖਸ਼ਾ ਲਵੋ ਅੱਗੇ ਵਾਸਤੇ ਨਸੀਹਤ ਸਮਝੋ ਐਸਾ ਕੰਮ ਨਹੀਂ ਕਰਨਾ Hindu ਧਰਮ ਵਿੱਚ ਇਸਤਰੀਆਂ ਦਾ ਘਾਟਾ ਨਹੀਂ ਬੇਸ਼ੱਕ ਚਾਦਰ ਪਾ ਕੇ ਗ੍ਰਹਿਣ ਕਰ ਲਵੋ ਸਿੱਖਾਂ ਵਚਨ ਕੀਤਾ ਮਹਾਰਾਜ ਜੀ ਭਗਵਤ ਵਿੱਚ ਕੀ ਕੀ ਭਾਰਤਾ ਕਈਆਂ ਹੈ ਸਾਹਿਬਾ ਹੁਕਮ ਕੀਤਾ ਭਗਵਤ ਤੋਂ ਕੁੱਲ 4 ਸਲੋਕ ਹੈ विषय ने अपनी बदनामी तो उन पिछे भागवत मोरे रख दिता है देख लवो और देवतियों की निंदा करनी शुरू कर देती है कृष्ण जी जल विखे खल विखे तुरे जाते यही कर्म कर दे रहे हैं मूर्खा ने ही बचन मान दिए है आप बचन समझो पुत के सामने माता पिता भोग करते किसी ने देखे हैं आप अच्छी तरह खालसा जी समझो ਕੇਵਲ ਵਿਸ਼ਿਆਂ ਕੀ ਪੁੱਲ ਹੈ ਇਹ ਸਭ ਝੂਠ ਹੈ ਪੜਨੇ ਸੁਣਨੇ ਵਾਲੇ ਸਾਰੇ ਨਰਕ ਨੂੰ ਜਾਵਣਗੇ ਜੇਕਰ ਸੱਚ ਹੁੰਦਾ ਹੋਰ ਕ੍ਰਿਸ਼ਨ ਜੀ ਕਾ ਆਖਿਆ ਸਰਬ ਸੰਸਾਰ ਕਰਦਾ ਹੈ ਉੱਤਮ ਲੋਕ ਵਿਦਵਾਨ ਕਈ ਤਰ੍ਹਾਂ ਪੂਜਾ ਕਰਦੇ ਹਨ ਰਾਸ ਹੋਲੀ ਹੋਰ ਸਭ ਕਰਮ ਕਰਦੇ ਹੈ ਕੋਈ ਨਗਨ ਹੋ ਕੇ ਬਾਜ਼ਾਰ ਵਿੱਚ ਜਲ ਵਿੱਚ ਕਿਸੇ ਨੇ ਦੇਖ ਦਿਆਂ ਆਪਣੀ ਪ੍ਰਾਈ ਸਤਰੀ ਪਰਦੇ ਤੋਂ ਬਿਨਾਂ ਮੂਰਖ ਵੀ ਨਹੀਂ ਭੋਗ ਕਰਦੇ ਸਿੱਖੋ ਕ੍ਰਿਸ਼ਨ ਭਗਵਾਨ ਜੀ ਕੋ ਵਿਆਸ ਤੇ ਸੁਖਦੇਵ ਜੀ ਨੇ ਪਸ਼ੂਆਂ ਜਿਹਾ ਸਿੱਧ ਕੀਤਾ ਹੈ ਤੁਸੀਂ ਸਿੱਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣੋ ਕਥਾ ਕਰੋ ਸ਼ਾਂਤੀ ਆਰੇਗੀ ਸਿੱਖਾਂ ਅਰਜ ਕਰੀ ਗੁਰੂ ਜੀ ਅੰਮ੍ਰਿਤਸਰ ਜੀ ਚੱਲੋ ਦਰਸ਼ਨ ਕਰਿਏ ਸਰੋਵਰ ਦਾ ਇਸ਼ਨਾਨ ਕਰਿਏ ਬਚਨ ਹੁਆ ਚਾਰ ਜੋਜਨ ਸ਼ਹਿਰ ਬਸੇਗਾ ਅੰਮ੍ਰਿਤਸਰ ਜੀ ਇਸ਼ਨਾਨ ਕਰਾਂਗੇ ਸਿੱਖਾਂ ਬਚਨ ਕੀਤਾ ਔਰ ਕਿਹਾ ਮਹਾਰਾਜ ਜੀ ਤੁਰਕਾਂ ਦੀ ਫੌਜ ਆਈ ਹੈ ਆਪ ਸਾਥ ਜੁਦ੍ਹ ਕਰਨੇ ਨੂੰ ਅਸੀਂ ਥੋੜੇ ਸਿੰਘਾਂ ਬਚਨ ਕੀਤਾ ਸਿੱਖੋ ਤਤੂਰੇ ਦੇ ਪੱਤਰ ਲਿਆਵ ਕੋੜ ਕੇ ਰੱਸਾ ਕੱਢੋ ਤੇ ਜੰਤਰ ਲਿਖੋ ਸਰਬ ਸਿੰਘਾਂ ਦੇ ਗਲ ਬੰਨ ਦੇਵੋ ਸਿੱਖਾਂ ਬਚਨ ਮੰਨ ਕੇ ਬੰਨ ਦਿਆ ਹੁਕਮ ਹੁਆ ਇੱਕ ਸਿੰਘ ਵਿੱਚ ਲੱਖ ਸਿੰਘ ਦਾ ਬਲ ਹੋਵੇਗਾ ਔਰ ਸ਼ੇਰ ਦੀ ਨਿਆਈ ਗਰਜੇ ਕਾ ਕਿਦਰੇ ਹਾਰ ਨਾ ਆਵੇਗੀ ਸਿੰਘ ਸਰਬ ਤਿਆਰ ਹੋਏ ਲੱਗੇ ਯੁੱਧ ਕਰਨੇ ਤੁਰਕਾਂ ਕੋ ਜੀਤ ਲਿਆ ਸਭ ਨਾਸ ਗਏ ਸਿੰਘਾ ਅਰਜ਼ ਕੀਤੀ ਤੁਰਕ ਨਾਸ ਗਏ ਹੈ ਗੁਰਾ ਬਚਨ ਕੀਤਾ ਖਾਲਸਾ ਜੀ ਅੰਮ੍ਰਿਤ ਛੱਕ ਕੇ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਬੇਨਤੀ ਕਰਕੇ ਜਿੱਦ ਚੜਾਈ ਕਰੋਗੇ ਕਿਤਰੇ ਹਾਰ ਨਾ ਆਵੇਗੀ ਗੁਰੂ ਕੀ ਰਹਿਤ ਮਰਿਆਦਾ ਪਰ ਚੱਲੋ ਰੋਸਰ ਕੋ ਉਹਨਾਂ ਪਰ ਗੁਰੂ ਜੀ ਪ੍ਰਸੰਨ ਹੋਣਗੇ ਜਦੋਂ ਸਿੰਘ ਯੁੱਧ ਕਰਨਗੇ ਅਪਸਰਾ ਵਿਵਾਨ ਲਈ ਖੜੀਆਂ ਰਹਿਣਗੀਆਂ ਜਿਹੜਾ ਸਿੰਘ ਸ਼ਹੀਦੀ ਪਾਉਂਦਾ ਹੈ ਵਿਵਾਨ ਪਰ ਚੜਾ ਕੇ ਬੈਕੰਟ ਨੂੰ ਲੈ ਜਾਂਦੀਆਂ ਹਨ ਜੋ ਕਾਇਰ ਹੋ ਜਾਂਦੇ ਹੈ ਉਹਨਾਂ ਨੂੰ ਗਿੱਦੜ ਕੁੱਤੇ ਖਾਂਦੇ ਹਨ ਸਿੰਘ ਡਰ ਗਏ ਗੁਰੂ ਬਚਨ ਕੀਤਾ ਸ਼ਤਰ ਅਨੇਕ ਚਲਾਵਤ ਕਾਉ ਤਨ ਨੂੰ ਤਨ ਏਕ ਨਾ ਲਾਗਨ ਪਾਵੇ हे सिंगो तुसी किसे को ना दिसोगे थानू सब कुछ नचरी आवेगा जेड़ा सिंह जख्मी होवे उसको करियर के पत्ते कोड के पिला देने तुरंत सिंगो उठ खड्या होवेगा गुरु सच्चे बादशाह जी युद्ध थो फते पाई तुर्का ने हार खाई बोलो भाई जी वाहे गुरु ए यंतर युद्ध वेले गाल बनो हार ना आवेगी आगे साखी त्रतालमी चली ਚੌਧਰ ਗੁਰੂ ਦਰਬਾਰ ਲਗਾਇਆ ਬਚਨ ਕੀਤਾ ਰਾਗੀ ਸਿੰਘੋ ਤੁਸੀਂ ਕਾਫੀ ਮਹਿ ਸ਼ਬਦ ਪੜੇ ਕੀਰਤਨ ਕੀਤਾ ਕਰੋ ਸੁਣ ਕੇ ਸਿੰਘ ਮਸਤਾਨੇ ਭਾਈ ਕਿਸੇ ਕੋ ਆਪਣੇ ਸਰੀਰ ਦੀ ਹੋਸ਼ ਨਾ ਰਹੀ ਗੁਰੂ ਸੱਚਾ ਪਾਤਸ਼ਾਹ ਗ੍ਰਹਿਰ ਗਹਿਰ ਗਬੀਰ ਹੋਏ ਸ਼ਬਦ ਮੇ ਲੀਨ ਪਏ ਜਾ ਭੋਗ ਪਾਇਆ ਤਾਂ ਸਿੱਖਾਂ ਅਰਜ ਕਰੀ ਕਿ ਹੇ ਗੁਰੂ ਜੀ ਇਹ ਕੀ ਕਾਰਨ ਹੈ ਹੁਕਮ ਹੋਇਆ ਜੋ ਰਾਤੇ ਰੰਗ ਏਕੈ ਨਾਨਕ ਗੁੜਾ ਰੰਗ ਸਿੱਖੋ ਨਾਮ ਦਾ ਰੰਗ ਕਦੇ ਨਹੀਂ ਲੈਂਦਾ ਗੁਰੂ ਅੰਗਦ ਜੀ ਮਹਾਰਾਜ ਨਾਮ ਕੇ ਰੰਗ ਵਿੱਚ ਮਸਤਾਨੇ ਹੋਏ ਸਨ 7 ਦਿਨ ਨਹੀਂ ਬੋਲੇ ਸੁਲਤਾਨ ਦੇ ਚੇਲੇ ਮਕਰਈਏ ਹਨ ਇੱਕ ਦੋ ਘੜੀ ਨੱਚ ਟੱਪ ਕੇ ਲੋਕਾ ਮੁਰਖਾ ਨੂੰ ਵਾਸ ਕਰ ਲੈਂਦੇ ਹਨ ਔਰ ਆਪਣੀ ਸੇਵਾ ਪੂਜਾ ਕਰਾਉਂਦੇ ਹਨ ਸ਼ਬਦ ਨੱਚਣ ਕੁਦਦਨ ਮਨ ਕਾ ਚਾਉ ਨਾਨਕ ਜਿਨ ਮਨੇ ਪਉ ਤਿਨਾ ਮਨ ਪਾਉ ਨੱਚਣ ਟੱਪਣ ਸੇ ਤੂ ਗੁਣੀ ਬ੍ਰਿਤੀ ਹੋ ਜਾਂਦੀ ਹੈ ਸ਼ਬਦ ਉੱਡੀ ਉੱਡੀ ਰਹਾਵਾ ਚਾਟੇ ਪਾਏ ਵੇਖੇ ਲੋਕ ਹੱਸੇ ਕਰ ਜਾਏ ਤਾਂ ਸਿੱਖਾ ਅਰਜ਼ ਕੀਤੀ ਗੁਰੂ ਜੀ ਬਿਆਕ ਕੋਲ ਮਾਈ ਮੰਗਲਾ ਚਾਰ ਦੇ ਸ਼ਬਦ ਮਰਿਆਦਾ ਨਾਲ ਲਿਖਾਉ ਜੀ ਬਚਨ ਹੋਆ ਪਹਿਲਾ ਜਪਜੀ ਸਾਹਿਬ ਦਾ ਪਾਠ ਕਰਨਾ ਫਿਰ ਰਾਗੀ ਸੂਹੀ ਵਿਖੇ ਮਹਾਰਾਜ ਜੀ ਛੰਦ ਉਚਾਰਿਆ ਹੈ ਰੀਤੀ ਵ્યાਕੀ ਚੱਲੀ ਗੁਰ ਮਰਿਆਦਾ ਦੇ ਸਾਥ ਇਸ ਤਰ੍ਹਾਂ ਕਰਨੀ ਰਾਗ ਸੂਹੀ ਮਹੱਲਾ ਚੰਤੂ ਕਰੇ ਏਕ ਓੰਕਾਰ ਸਤਗੁਰ ਪ੍ਰਸਾਦ ਹਮਕਰ ਸਾਜਨ ਆਏ ਸੱਚ ਹੈ ਮੇਲੇ ਮੇਲ ਮਿਲਾਏ ਸਹਿਜ ਮਿਲਾਏ ਹਰੇ ਮਨ ਪਾਏ ਪੰਜ ਮਿਲੇ ਸੁਖ ਪਾਇਆ ਸਾਈ ਵਜ ਤੋਂ ਪ੍ਰਾਪਤੀ ਹੋਈ ਜਿਸ ਸੇਤੀ ਮਨ ਲਾਇਆ ਅੰਦੀਨੂ ਮੇਲ ਉਪਾਇਆ ਮਨ ਮਾਨਿਆ ਕਰ ਮੰਦਰ ਸਹਾਇ ਪੰਜ ਸ਼ਬਦ ਤੁਨੀ ਅਨਹਦ ਬਾਜੀ ਹਮ ਕਰ ਸਾਜਨ ਆਈ ਆਵੋ ਮੀਤ ਪਿਆਰੀ ਮੰਗਲ ਗਾਵੋ ਨਾਰੀ ਸੱਚ ਮੰਗਲ ਗਾਵੋ ਤ ਪ੍ਰਭ ਪਾਵੋ ਸੋਹਿਲੜਾ ਜੁਗ ਚਾਰੇ ਆਪਣੇ ਘਰ ਆਇਆ ਥਾਨੇ ਸੁਹਾਇਆ ਕਾਰਜ ਸ਼ਬਦ ਸਵਾਰੇ ਗਿਆਨ ਮਹਾਰਸ ਨੇਤਰੀ ਅਜਨ रूप दिखाया सखे मिलो रसे मंगल गावो हम कर साजन आया मंतन तन अमृता अंतरे प्रेम रंतना अंतरे रतन पदार्थ मेरे प्रेम विचारो जंत भेख तू सफलियो दाता सिरे सिरे देवन हारु तू जानो ज्ञानी अंतर जानी आपे करना कीना सुनो सिखी मन मोहिनी मोहया ਤਨ ਮਨ ਅੰਮ੍ਰਿਤ ਬੀਨਾ ਆਤਮ ਰਾਮ ਸੰਸਾਰਾ ਸੱਚਾ ਖੇਲ ਤੁਮਾਰਾ ਸੱਚੋ ਖੇਲ ਤੁਮਾਰਾ ਅਗਮ ਅਪਾਰਾ ਤੁਦ ਬਿਨ ਕਉ ਗੁਜਾਏ ਸਿਧ ਸਾਧਕ ਸਿਆਣੇ ਕੀਤੇ ਤੁਹਿ ਬਿਨ ਕਬਨੂ ਕਹਾਏ ਕਾਲ ਵਿਕਾਲ ਪਹੇ دیਵਾਨੀ ਮਨ ਰਾਖੇ ਗੁਰੀ ਥਾਈ ਨਾਨਕ ਅਫਗਨ ਸ਼ਬਦ ਜੁਲਾਏ ਗੁਣ ਸੰਗਮੇ ਪ੍ਰਭ ਪਾਏ ਇਹੇ ਸ਼ਬਦ ਮੁਕੜ ਬੰਨਣ ਦੇ ਵਕਤ ਪੜੋ ਜਾਮਾ ਪਹਿਰਾਬ ਗੋਂਦਾ ਬੰਨਣਾ ਰਾਗੂ ਸੁਹੀ ਸੰਤ ਮਹੱਲਾ ਇਕੰਕਾਰ ਸਤਕੁਰ ਪ੍ਰਸਾਦ ਸੁਖ ਸੋਹਿਲੜਾ ਹਰਿ ਤਿਆਬੋ ਗੁਰਮੁਖੀ ਹਰੇ ਫਲ ਪਾਵੋ ਗੁਰਮੁਖੀ ਫਲ ਪਾਵੋ ਹਰਨਾਮ ਤੇ ਆਵੋ ਜਨਮ ਜਨਮ ਕੇ ਦੁਖ ਨਿਵਾਰੇ ਬਲਹਾਰੀ ਗੁਰ ਆਪਣੇ ਬਿਟੋ ਜਿਨਕਾਰ ਚ ਸਬਦ ਸਵਾਰੇ ਭਗਤ ਜਨਾ ਕੀ ਹਰ ਜੀਉ ਰਾਖੇ ਜੁਗ ਜੁਗ ਰਖਦਾ ਆਇਆ RAM ਸੋ ਭਤੋ ਜੋ ਗੁਰਮੁਖੀ ਹੋਵੇ ਹਉਮੇ ਸ਼ਬਦ ਜਲਾਇਆ RAM ਇਹ ਸਾਰਾ ਛੰਦ ਪੜਨਾ ਅੱਗੇ ਉਕਰਦੰਤੀ ਦੇ ਦੋ ਸਬ੍ਹੇ ਪੜਨੀ ਇਹ ਸਾਰਾ ਛੰਦ ਜੰਝ ਦੇ ਟੁੱਕਾ ਸਮੇ ਪੜਨਿਆ ਮੰਗਲਾਚਾਰ ਕੇ ਬੱਤ ਜੋ ਇਹਨਾਂ ਦਾ ਪਾਠ ਕਰਕੇ ਕਾਰਜ ਕਰਨਗੇ ਉਹਨਾਂ ਨੂੰ ਦੁੱਖ ਪੀੜ ਕਦੀ ਤੁਚ ਨਾ ਹੋਵੇਗਾ ਔਰ ਬੇਦੀ ਵੀ ਗੱਡ ਦੇਣੀ ਸ਼ਬਦ ਗੁਰੂ ਮੇਰੇ ਸੰਗ ਸਦਾ ਹੈ ਨਾਲ ਆਹੋ ਤਿੰਨ ਲੀਰ ਸੰਗਕ੍ਰਿਤ ਦੀ ਪਾਣੀ ਲੜਕੇ ਲੜਕੀ ਨੂੰ ਅੰਮ੍ਰਿਤ ਸਿਖਾ ਕੇ ਖਾਰੀਆਂ ਪਰਬਠ ਲਾਵੋ ਕੜਾ ਪ੍ਰਸ਼ਾਦ ਕਰਕੇ ਪ੍ਰਖਣਾ ਗੁਰੂ ਗ੍ਰੰਥ ਸਾਹਿਬ ਜੀ ਖਲੋ ਕੇ ਲਾਵਾ ਪੜਾਉਣੀਆ ਰਾਗੀਆਂ ਪਾਸੋ ਗ੍ਰੰਥੀ ਪਾਸੋ ਲੜਕੇ ਲੜਕੀ ਨੂੰ ਸਿੱਖਿਆ ਦੇਣੀ ਸਵਾਰ ਰੁਪੇਆ ਰਾਗੀਆਂ ਨੂੰ ਅਰਦਾਸ ਕਰੋਣੀ ਆਨੰਦ ਗ੍ਰੰਥੀ ਸਿੰਘ ਕੋਲ ਪੜਾਉਣਾ ਪੜ ਕੇ आनंदिक ਬਡਰ ਮਾਨ ਲੈ ਕੇ ਦੋਨੋ ਦੇ ਉੱਪਰ ਪਾਉਣਾ ਫੇਰ ਕੜਾ ਪ੍ਰਸ਼ਾਦ ਵਰਤੋਣਾ ਆਨੰਦ ਪੜਾਈ ਸਵਾ ਰੁਪਿਆ ਗ੍ਰੰਥੀ ਨੂੰ ਦੇਣਾ ਪ੍ਰਸ਼ਾਦ ਵਿੱਤ ਸਮਾਨ ਜੰਜ ਨੂੰ ਛਕਾਉਣਾ ਕਰਜ਼ਾ ਚੁੱਕ ਕੇ ਵਡਿਆਈ ਨਹੀਂ ਕਰਨੀ ਵਿੱਤ ਸੰਯੁਕਤ ਬ੍ਰਸਤ ਪੂਸ਼ਣ ਦੇਵੋ ਜੀ ਜੋ ਕੁਝ ਹੋ ਸਕੇ ਦੇਵੋ ਉਹੀ ਵਕਤ ਨਹੀਂ ਦੇਣੇ ਦਸਾਰੀ ਉਮਰ ਦੇਣਾ ਹੈ ਦੁੱਖ ਸੁੱਖ ਵੇਲੇ ਸਦਾ ਮਾਪੇ ਹੀ ਕੰਮ ਆਉਂਦੇ ਹੈ ਸਾਹਸ ਓਦਣਾ ਹੋਵੇ ਗੁਰੂ ਜੀ ਅੱਗੇ ਪ੍ਰਾਰਥਨਾ ਕਰਕੇ ਚਿੱਠੀਆਂ ਪਾ ਦੇਵੋ ਜਿਹੜਾ ਹੁਕਮ ਆਵੇ ਪ੍ਰਵਾਨ ਕਰੋ ਤੇਲ ਚੜਾਉਣਾ ਸੰਤ ਕਰਨੀ ਸਵੇ ਕਾਰਜ ਰਾਸ ਹੋ ਗਏ ਸਮਝੋ ਸ਼ਬਦ ਗਿਆਨ ਪ੍ਰਚੰਡ ਬਲਿਆ ਕਠੇ ਚਾਨਣ ਕਰ ਮੰਦ ਸੁਹਾਇ ਤਨ ਮਨ ਅਰਪੇ ਸਿਗਾਰ ਬਣਾਏ ਹਰੇ ਪ੍ਰਭ ਸਾਚਿ ਪਾਇਆ ਜੋ ਪ੍ਰਭ ਕਹਿ ਹੈ ਸੋਈ ਪਰ ਕੀਜੈ ਨਾਨਕ ਅੰਕੇ ਸਮਾਇਆ ਹਰੀ ਪ੍ਰਭ ਕਾਜ ਰਚਾਇਆ ਗੁਰਮੁਖ ਬਿਆਨੇ ਆਇਆ ਬਿਆਨੇ ਆਇਆ ਗੁਰਮੁਖ ਹਰੇ ਪਾਇਆ ਸਾ ਤਨ ਕੰਤ ਪਿਆਰੀ ਐਸੇ ਸ਼ਬਦ ਪੜਨੇ ਸੁਣਨੇ ਹਾਤੀ ਦੇ ਹੱਡ ਦਾ ਚੂੜਾ ਨਹੀਂ ਪੋੜਾ ਦੋਸ਼ ਹੁੰਦਾ ਹੈ ਰਬਾਬੀ ਸ਼ਬਦ ਪੜੇ ਸਿਠਣੀ ਮੀਣਾ ਪੁਈ ਨਹੀਂ ਬੋਲਣਾ ਕਈ ਧੀ ਆਂਦੀ ਐ ਸੋਹਰਿਆਂ ਨਾਲ ਨਹੀਂ ਬਣਦੀ ਕਿਰਮਾਪਿਆਂ ਦੇ ਘਰ ਰਹਿੰਦੀਆਂ ਹੈ ਤੇ ਵਿਆਹ ਵਿੱਚ ਥੋੜਾ ਖਰਚ ਕਰੋ ਧੀ ਦੇ ਕੇ ਕਰ ਤੂ ਤੇ ਕਹਾਵੜਾ ਮੁਰਖਾਂ ਦੀ ਮਤ ਹੈ ਪੰਜੀ ਰੁਪਏ ਤੱਕ ਖਰਚ ਕੁਲਮ ਦੇਣ ਟਹਿਲ ਕਰਨੀ ਵਾਲਿਆਂ ਥੋਂ ਬਿਨਾ ਧੀ ਪੈਸਾ ਹੋਰ ਕਿਸੇ ਨੂੰ ਨਹੀਂ ਦੇਣਾ ਜਾਵੀ ਬਹੁਤ ਨਹੀਂ ਇਕੱਠ ਕਰਨੀ ਲੱਸੀ ਭੈਰ ਨਹੀਂ ਪੋਣਾ ਆਤਿਸ਼ਵਾਦੀ ਨਹੀਂ ਸਾਰਨੀ ਕੰਜਰੀ ਨਾ ਚਾਹੇ ਕਿ ਕੰਜਰ ਨਹੀਂ ਬੰਨਾ ਧੀ ਕੋ ਰਵਾ ਕੇ ਨਹੀਂ ਪੋਣਾ ਨਾ ਗੱਲ ਲਗਾ ਕੇ ਮਿਲਣਾ ਸਿੱਖੋ ਮਿਲਨੀ ਦੇ ਮੁਕਲਾਵੇ ਦਾ ਬਖੇੜਾ ਨਹੀਂ ਰੱਖਣਾ ਕੁਲਮ ਨੂੰ ਮਿੱਤਰ ਹੀ ਸਮਝੋ ਜਾਂਜੀਆਂ ਨੂੰ ਪ੍ਰਸ਼ਾਸਕਾਓ ਪੈਰੀ ਕੁਲਮ ਦੇ ਹੱਥ ਲਾਓ ਦੂਮਾ ਪਾਸੋਂ ਮੂਈਆਂ ਦਾ ਕਲਿਆਣ ਨਹੀਂ ਸੁਣਨੀ ਤਨ ਖਰਚ ਕੇ ਗਊ ਮਹਿ ਘੋੜਾ ਊਠ ਇਹ দান ਨਹੀਂ ਦੇਣਾ ਉਹ ਧਨ ਜੇ ਕੁਲਮ ਨੂੰ ਦੇਵੋ ਜਾਂ ਹੌਲੀ-ਹੌਲੀ ਧੀਰਸ ਵਾਰਥਾਂ ਪਰ ਲਗਾਓ ਜਿਸ ਵਿੱਚ ਲੜਕੀ ਲੜਕਾ ਸੁਖ ਪਾਵੇ ਪਤੀ ਵਾਚਾਏ ਮੰਨੇ ਵਜੇ ਵਿਦਾਈ ਜੰਬ ਸਾਜਨ ਸੁਣੇ ਕਰ ਆਈ ਇਹ ਜਦ ਸਾਹਿਜ ਚਿੱਠੀ ਭੇਜਣੀ ਹੋਵੇ ਤਾਂ ਇਹ ਸ਼ਬਦ ਲਿਖ ਕੇ ਭੇਜਣਾ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਰੱਖ ਸਕਦੇ ਹੋਣ ਉੱਥੇ ਇਸ ਪੁਸਤਕ ਨੂੰ ਖੋਲ ਕੇ ਲਾਮਾ ਦਾ ਪਾਠ ਕਰ ਲਵੋ ਸੋਹੀ ਮਹੱਲਾ ਹਰੇ ਪਹਿਲੜੀ ਲਾਭ ਵਰਤ ਪਰ ਤੇ ਕਰਮ ਦਰੈ ਬਲਰਾਮ ਜੀਓ ਇਹ ਜਾਪ ਕਰਨਾ ਔਰ ਹਰੀ ਦੁਜੜੀ ਲਾਭ ਸਤਗੁਰ ਪੁਰਖ ਮਿਲਾਇਆ ਬਲਰਾਮ ਜੀਓ ਨਿਰਭੈ ਪੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ ਨਿਰਮਲ ਪਉ ਪਾਇਆ ਹਰ ਗੁਣ ਗਾਇਆ ਹਰ ਵੇਖੇ RAM ਹਦੂਰੇ ਹਰ ਆਤਮ RAM ਪਸਾਰਿਆ ਸਮਾਨੀ ਸਰਬ ਰਹੇ ਪਰਪੂਰੇ ਇਹ ਕਥਾ ਵਿੱਚ ਇਹ ਲਾਵਾ ਚਾਰ ਲਾਮੇ ਪੜਕੇ ਹਰ ਲਾਵਾ ਦੇ ਮਗਰੋਂ ਇੱਕ ਫੇਰਾ ਲੈਣਾ ਜਦ ਚਾਰੇ ਲਾਮਾ ਪੜੀਆਂ ਜਾਣ ਫਿਰ ਆਨੰਦ ਪੜਨਾ ਇਹ ਆਨੰਦ ਸਾਹਿਬ ਜੀ ਸਾਰਾ ਪਰਨਾ ਫਿਰ ਚੱਦਰ ਫਾਕੇ ਅਰਦਾਸ ਕਰਨੀ ਕਲਾ ਪ੍ਰਸ਼ਾਦ ਵਰਤੋਣਾ ਫਿਰ ਲੜਕੀ ਨੂੰ ਸਿੱਖਿਆ ਕਰਨੀ ਕਿ ਇਹ ਤੇਰਾ ਪਰਤਾ ਹੈ ਇਸ ਦੀ ਸੇਵਾ ਕਰਨੀ ਇਸ ਨੂੰ ਪਰਮੇਸ਼ਵਰ ਸਮਝਣਾ ਦੁਰਬਚਨ ਨਹੀਂ ਕਹਿਣਾ ਜੈਸਾ ਲਿਹਾਵੇ ਤੈਸਾ ਵੰਡ ਖਾਣਾ ਕਰੋਸਾ ਪਰਤਾ ਕਰ ਰੱਖਣਾ ਡੋਲਣਾ ਨਹੀਂ ਭਾਈ ਲੜਕੀ ਤੇ ਲੜਕੇ ਨੂੰ ਖਾਰਿਆ ਤਾਂ ਉਠਾਵੇ ਤੇ ਗੁਰੂ ਜੀ ਦੇ ਪਾਸ ਹੱਥ ਜੋੜ ਕੇ ਖੜਾ ਕੇ ਅਰਦਾਸਾ ਸੋਧਣਾ ਫਿਰ ਲੜਕੇ ਲੜਕੀ ਦੀ ਝੋਲੀ ਵਿੱਚ ਪ੍ਰਸ਼ਾਦ ਪਾਉਣਾ ਫਿਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਲੜਕੇ ਲੜਕੀ ਨੂੰ ਵਿਦਿਆ ਕਰ ਡੋਲੀ ਵਿੱਚ ਬਿਠਾ ਲਾ ਕੇ ਘਰ ਲ ਆਣ ਕੇ ਗੁਰੂ ਜੀ ਅੱਗੇ ਮਾਤਾ ਪਿਤਾ ਜੀ ਦੇ ਚਰਨਾਂ ਤੇ ਮੱਥਾ ਟਿਕਾਉਣਾ ਬੋਲੋ ਪਾਈ ਜੀ ਵਾਹਿਗੁਰੂ ਸਾਖੀ ਵਿਆਹ ਦੀ ਪੂਰੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ